ਇਹ ਮੀਟ ਦੇ ਹਾਤੇ, ਬੀੜੀ ਸਿਗਰਟ ਤਮਾਕੂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸ਼ਰਾਬ ਦੇ ਠੇਕੇ, ਮੀਟ ਦੇ ਹਾਤੇ, ਬੀੜੀ ਸਿਗਰਟ ਤਮਾਕੂ ਬੰਦ ਕਰੋ,
ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀੜੀ ਸਿਗਰਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦੇ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੀਟ ਸ਼ਰਾਬ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦੇ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੀਟ ਸ਼ਰਾਬ ਸਿਗਰਟ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇੱਥੇ ਬੀੜੀ ਸਿਗਰਟ ਤਮਾਕੂ ਬਹੁਤ ਜ਼ਿਆਦਾ ਚੱਲਦੀ ਹੈ ਕਿ ਦੱਸਣ ਤੋਂ ਬਾਹਰ ਹੀ ਆ ਕਿ ਜਿਹੜਾ ਇਹਨਾਂ ਨੇ ਮੰਨ ਲਿਆ ਪ੍ਰਸ਼ਾਸਨ ਕੋਲੋਂ ਕਿ ਅੱਜ ਤੋਂ ਬਾਅਦ ਅਸੀਂ ਇੱਥੇ ਨਾ ਕੋਈ ਮੀਟ ਸ਼ਰਾਬ, ਨਾ ਕੋਈ ਕਿਸੇ ਪ੍ਰਕਾਰ ਦਾ ਕੋਈ ਕਾਰੋਬਾਰ ਇਹੋ ਜਿਹਾ ਨਹੀਂ ਕਰਾਂਗੇ। ਪ੍ਰਸ਼ਾਸਨ ਕੋਲੋਂ ਮੰਨਿਆ, ਇਹ ਦੁਕਾਨਾਂ ਬੰਦ ਹੋ ਗਈਆਂ ਨੇ। ਅੱਗੇ ਤੁਹਾਨੂੰ ਉਹ ਦਿਖਾਉਂਦੇ ਆ ਜਿਹੜਾ ਨਵਾਂ ਠੇਕਾ ਖੋਲਿਆ ਜਾ ਰਿਹਾ ਸੀ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਆ ਅੰਮ੍ਰਿਤਧਾਰੀਆਂ ਦਾ ਢਾਬਾ ਵਾ, ਲਿਖਿਆ ਵਾ ਸੰਧੂ ਢਾਬਾ, ਇਹ ਅੰਮ੍ਰਿਤਧਾਰੀ ਭਰਾ ਪਰਿਵਾਰ ਹੈ। ਆ ਨਾਲ ਹੀ ਇੱਕ ਜਿਹੜਾ ਹੁਣ ਨਵਾਂ ਠੇਕਾ ਖੋਲਿਆ ਜਾ ਰਿਹਾ ਸੀ, ਰਾਤੀ ਬੋਰਡ ਲੱਗੇ ਸਨ, ਤਿਆਰੀ ਕੀਤੀ ਗਾ- ਜਾ ਰਹੀ ਸੀ। ਆਹ ਹਾਤਾ ਵਾ ਤੇ ਆਹ ਠੇਕਾ ਵਾ, ਇੱਥੇ ਪੂਰੇ ਸਾਈਨ ਬੋਰਡ ਲੱਗੇ ਸਨ ਠੇਕਾ ਸ਼ਰਾਬ ਦਾ। ਜਦੋਂ ਰਾਤੀ ਲੋਕਾਂ ਨੇ ਵੀਡੀਓ ਵੇਖੀ, ਅੱਜ ਇਹ ਵੀ ਲਾਹ ਦਿੱਤੇ ਗਏ ਨੇ। ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਤੇ ਜਿਹੜੇ ਇੱਥੋਂ ਦੇ ਮੰਤਰੀ ਨੇ ਉਹਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਹਾਡੀ ਜ਼ਿੰਮੇਵਾਰੀ ਫੁੱਲ ਬਣਦੀ ਹੈ। ਤੁਸੀਂ ਇਸ ਰੋਡ ਤੇ ਤੁਹਾਡਾ ਲਾਗੇ ਦਫ਼ਤਰ ਹੈ, ਜੇਕਰ ਤੁਸੀਂ ਇਹ ਚੀਜ਼ਾਂ ਬੰਦ ਕਰਵਾ ਦੋਗੇ ਪੂਰਨ ਤੌਰ ਤੇ, ਪੱਕੇ ਤੌਰ ਤੇ, ਲੋਕ ਤੁਹਾਡਾ ਧੰਨਵਾਦ ਵੀ ਕਰਨਗੇ।
ਇਹ ਅ, ਬਾਬਾ ਬਲਬੀਰ ਸਿੰਘ ਅੱਗੇ ਵੀ ਅਸੀਂ ਬੜੇ ਕੰਮਾਂ ਦੇ ਵਿੱਚ ਜਿਹੜੇ ਇਹੋ ਜਿਹੇ ਅ, ਧਾਰਮਿਕ ਬੇਅਦਬੀਆਂ ਦੇ ਮਸਲੇ ਹੁੰਦੇ ਆ, ਜਿੱਥੇ ਕਿਤੇ ਇਹਨਾਂ ਦੇ ਧਿਆਨ ਚ ਆਉਂਦਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਜਾਂ ਕੋਈ ਉਹਨੂੰ ਸਾਂਭ ਸੰਭਾਲ ਦੇ ਵਿੱਚ ਤਰੁੱਟੀਆਂ ਨਜ਼ਰ ਆਉਂਦੀਆਂ ਵਾ, ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਕੇ ਤੇ ਇਸ ਚੀਜ਼ ਨੂੰ ਪਹਿਲਾਂ ਹੀ, ਕ੍ਰਾਈਮ ਹੋਣ ਤੋਂ ਪਹਿਲਾਂ ਹੀ ਅਸੀਂ ਰੋਕ ਲੈਂਦੇ ਹੁੰਦੇ ਆ। ਅੱਜ ਵੀ ਰਾਤੀ ਸਾਢੇ ਦਸ ਵਜੇ ਅ, ਸਰਦਾਰ ਬਲਬੀਰ ਸਿੰਘ ਉਹਨਾਂ ਨੇ ਮੇਰੇ ਨੌਲੇਜ ਦੇ ਵਿੱਚ ਲਿਆਂਦਾ ਸੀ। ਸਾਢੇ ਦਸ ਹੀ ਮੈਂ ਇੱਥੇ ਆ ਕੇ ਸਾਰੀਆਂ ਦੁਕਾਨਾਂ ਵਾਲਿਆਂ ਨਾਲ ਮੀਟਿੰਗ ਕਰਕੇ ਬੰਦ ਕਰਾਤੀਆਂ ਸੀਗੀਆਂ। ਹੁਣ ਅ, ਬਾਬਾ ਜੀ ਆਏ ਆ, ਇਹਨਾਂ ਨੇ ਆਪਣੀ ਤਸੱਲੀ ਕਰ ਲਈ ਆ ਤੇ ਇਹ ਦੁਕਾਨਾਂ ਜਿਹੜੀਆਂ ਇੱਥੋਂ ਅਸੀਂ ਰਿਮੂਵ ਕਰਾਤੀਆਂ ਵਾ। ਬਿਲਕੁਲ ਠੀਕ ਠਾਕ ਆ, ਕੋਈ ਗੱਲਬਾਤ ਨਹੀਂ, ਸ਼ਾਂਤੀ ਹੈ।